ਕਹਿੰਦਾ, ਖੁਦਾ, ਤੂੰ ਕਿਸੇ ਨੂੰ ਕੁਛ ਦਿੱਤਾ, ਕਿਸੇ ਨੂੰ ਕੁਛ ਦਿੱਤਾ, ਤੇ ਮੈਂ ਤੇ ਅੱਜ ਤੱਕ ਤੈਥੋਂ ਕੁਛ ਮੰਗਿਆ ਨਹੀਂ। ਤੂੰ ਬਖਸ਼ਿਸ਼ ਕਰ, ਇੱਕ ਜੁੱਤੀ ਕਿਧਰੋਂ ਲਵਾ ਦੇ, ਮੇਰੇ ਪੈਰ ਜਲਦੇ ਨੇ, ਛਾਲੇ ਪੈ ਜਾਂਦੇ ਨੇ। ਨਮਾਜ਼ ਮੈਂ ਜ਼ਰੂਰ ਪੜ੍ਹਨੀ ਹੈ, ਮਸਜਿਦ ਤੱਕ ਮੈਂ ਜ਼ਰੂਰ ਪਹੁੰਚਣਾ ਹੈ, ਪਰ ਮੇਰੇ ਪੈਰ ਜਲਦੇ ਨੇ। ਕਹਿੰਦੇ ਨੇ, ਇਸ ਤਰ੍ਹਾਂ ਦੀ ਦੁਆ ਕਰਦਾ ਕਰਦਾ ਜੋ ਮਸਜਿਦ ਦੀਆਂ ਸੀੜੀਆਂ ਦੇ ਕੋਲ ਪਹੁੰਚਿਆ ਤੇ ਕੀ ਦੇਂਦਾ ਦੇਖਦਾ ਹੈ, ਸੀੜੀਆਂ ਦੇ ਉੱਪਰ ਇੱਕ ਐਸਾ ਬੰਦਾ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਹਦੀਆਂ ਦੋਵੇਂ ਲੱਤਾਂ ਹੀ ਨਹੀਂ ਸਨ। ਹੱਥ ਜੁੜ ਗਏ ਉਸਦੇ ਸ਼ੇਖ ਸਾਦੀ ਦੇ। ਕਹਿੰਦਾ, ਖੁਦਾ, ਮੈਂ ਜੁੱਤੀ ਨਹੀਂ ਮੰਗਦਾ, ਤੂੰ ਮੇਰੀਆਂ ਲੱਤਾਂ ਹੀ ਸਲਾਮਤ ਰਹਿਣ ਦੇ। ਮੈਂ ਇਹ ਵੇਖਿਆ ਕਿ ਤੂੰ ਮੈਨੂੰ ਜੁੱਤੀ ਨਹੀਂ ਦੇ ਦਿੱਤੀ, ਪਰ ਮੈਂ ਇਹ ਕਿਉਂ ਨਹੀਂ ਵੇਖਿਆ ਕਿ ਤੂੰ ਕਈਆਂ ਨੂੰ ਲੱਤਾਂ ਵੀ ਨਹੀਂ ਦਿੱਤੀਆਂ? ਸ਼ੁਕਰਾਨੇ 'ਚ ਆ ਗਿਆ, ਲੱਖ ਲੱਖ ਸ਼ੁਕਰ ਕਰਨ ਲੱਗਾ, ਹੇ ਖੁਦਾ, ਤੇਰਾ ਲੱਖ ਲੱਖ ਸ਼ੁਕਰ ਹੈ, ਤੂੰ ਪੈਰ ਤੇ ਦਿੱਤੇ ਨੇ ਮੈਨੂੰ ਚੱਲਣ ਵਾਸਤੇ।